ਕਿੱਥੇ ਆ ਗਈ ਬਾਂਡੇ? ਲਓ ਜੀ, ਮੇਰੇ ਘਰਦਿਆਂ ਨੇ, ਪੇਕਿਆਂ ਨੇ ਭੇਜੀ ਵੱਛੀ, ਕਹਿੰਦੇ ਸਾਂਭੋ। ਇੱਧਰ ਢਿੱਲੋਂ ਸਾਹਿਬ ਲੱਗਿਆ ਸੇਵਾ ਕਰਨ। ਤਕੜੀ ਕਰ ਦੋ ਵਿਚਾਰੀ ਨੂੰ, ਮਾੜਕੋ ਜਿਹੀ ਹੈਗੀ ਆ ਇਹ। ਹਲੇ ਓਪਰਾ ਜਿਹਾ ਕਰਦੀ ਆ ਉਹ। ਇੱਧਰ ਭੇਜੀ ਪੱਠਿਆਂ ਦੀ ਭਰੀ, ਕਹਿੰਦੇ ਬਹੁਤ ਤਕੜੀ ਭਰੀ ਆ। ਇੰਨੀ ਤਕੜੀ ਭਰੀ, ਮੈਨੂੰ ਸਮਝ ਨਹੀਂ ਲੱਗਦੀ ਵੀ ਇੰਨੇ ਪੱਠੇ ਅਸੀਂ ਕਿੱਦਾਂ ਪਸ਼ੂਆਂ ਨੂੰ ਪਾਵਾਂਗੇ, ਕਿੱਦਾਂ ਕੁਤਰਾਂਗੇ, ਅਸੀਂ ਤਾਂ ਥੱਕ ਜਾਣਾ ਇੰਨੇ ਪੱਠੇ ਪਾਉਂਦਿਆਂ ਪਾਉਂਦਿਆਂ ਨੇ। ਮੈਂ ਕਿਹਾ ਪੱਠੇ ਸਾਂਭ ਲਓ ਫੇਰ ਇੰਨੇ, ਹੈਂ? ਉਹਨੂੰ ਕੋਈ ਚੱਕ ਕੇ ਲੈ ਜਾਵੇ ਇੱਥੋਂ। ਇੰਨੇ ਜ਼ਿਆਦਾ ਪੱਠੇ ਸਾਂਭ ਲਓ। ਅੱਛਾ ਜੀ, ਚਲੋ, ਬਹੁਤ ਗਰਮੀ ਆ। ਆ ਚੁੰਘ ਜਾਣਾ ਇੰਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਹੈ। ਤੇ ਗਰਮੀ ਤੁਸੀਂ ਪਿੱਛੇ ਧੁੱਪ ਦੇਖ ਸਕਦੇ ਕਿ ਕਿੰਨੀ ਜ਼ਿਆਦਾ ਆ। ਇਸ ਟਾਈਮ 3 ਵੱਜ ਗਏ ਆ ਤੇ 45 ਡਿਗਰੀ ਤਾਪਮਾਨ ਹੋਇਆ ਪਿਆ ਆ। ਤੇ ਧੁੱਪ ਜਿਹੜੀ ਇਦਾਂ ਦੀ ਹੈ ਨਾ, ਬਹੁਤ ਜ਼ਿਆਦਾ ਤਿੱਖੀ ਨਾ, ਜਿੱਦਾਂ ਸਕਿਨ ਨੂੰ ਜਲਣ ਜਿਹੀ ਕਰਦੀ ਆ, ਇਦਾਂ ਦੀ ਧੁੱਪ ਹੋਈ ਹੈ। ਦੁਬਈ ਨਾਲੋਂ ਜ਼ਿਆਦਾ ਪੰਜਾਬ 'ਚ ਧੁੱਪ ਹੋ ਚੁੱਕੀ ਆ। ਤੇ ਆਪਾਂ ਜਿਹੜਾ ਅੱਜ ਦਾ ਵਲੌਗ ਆ, ਆਪਾਂ ਉਹ ਇੱਕ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਆ। ਤੇ ਅੱਜ ਜਿਹੜੀ ਆਪਾਂ ਜਿਸ ਕੰਮ ਲਈ ਚੱਲੇ ਆ, ਉਹ KYC ਆ। ਤੇ ਕਿਸ ਚੀਜ਼ ਦੀ KYC ਆ, ਪਹਿਲਾਂ ਆਪਾਂ ਜਾਣਾ ਬੈਂਕ ਤੇ ਉਸ ਤੋਂ ਬਾਅਦ ਕਿਤੇ ਹੋਰ ਜਾਣਾ, ਤੇ ਉਹ ਆਪਾਂ ਤੁਹਾਨੂੰ ਪ੍ਰੋਪਰ ਸਾਰਾ ਜੋ ਵੀ ਪ੍ਰੋਸੈਸ ਆ ਘਰ ਆ ਕੇ ਦੱਸਾਂਗੇ। ਪਹਿਲਾਂ ਆਪਾਂ ਜਾ ਆਈਏ ਤਾਂ ਫਿਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਆ, ਠੀਕ ਆ ਜੀ, ਵੀ ਕਿਸ ਚੀਜ਼ ਦੀ KYC ਆ। ਤੇ ਤੁਸੀਂ ਸਾਰੇ ਜਾਣੇ ਕਰਾ ਲਿਓ, ਇਹ ਨਾ ਹੋਵੇ ਵੀ ਤੁਸੀਂ ਕਰਾਵੋ ਨਾ ਤਾਂ ਤੁਹਾਨੂੰ ਫਿਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਠੀਕ ਆ ਜੀ, ਆ ਜਾਓ ਪਹਿਲਾਂ ਚੱਲੀਏ ਤੇ ਫਿਰ ਤੁਹਾਨੂੰ ਵੀ ਕਿਹੜੀ ਚੀਜ਼ ਦੀ KYC ਕਰਾਉਣੀ ਆ, ਤੇ ਤੁਸੀਂ 1 june ਤੋਂ ਪਹਿਲਾਂ ਪਹਿਲਾਂ ਉਹ ਚੀਜ਼ ਦੀ KYC ਕਰਵਾ ਲਓ ਤੇ ਤਾਂ ਜੋ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਠੀਕ ਆ ਜੀ, ਤੇ ਆਜੋ ਪਹਿਲਾਂ ਚੱਲੀਏ। ਤੇ ਹੁਣ ਮੈਂ ਉੱਥੇ ਜਾ ਕੇ ਵਲੌਗ ਨਹੀਂ ਇਸ ਚੀਜ਼ ਦਾ ਬਣਾਉਣਾ, ਕਿਉਂਕਿ ਬੈਂਕ ਦੇ ਵਿੱਚ ਜਾਣਾ ਆ, ਗਰਮੀ ਬਹੁਤ ਜ਼ਿਆਦਾ ਆ ਤੇ ਵੀਡੀਓ ਨਹੀਂ ਬਣਦੀ। ਤੇ ਫਿਰ ਉਸ ਤੋਂ ਬਾਅਦ ਆਪਾਂ ਹੋਰ ਜਗ੍ਹਾ ਤੇ ਵੀ ਜਾਣਾ, ਫਿਰ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਵੀ ਜੇ ਵਲੌਗ ਬਣ ਗਿਆ ਆਪਣਾ ਤਾਂ ਠੀਕ ਆ, ਨਹੀਂ ਤਾਂ ਤੁਹਾਨੂੰ ਘਰ ਆ ਕੇ ਪ੍ਰੋਪਰ ਆਪਾਂ ਜਾਣਕਾਰੀ ਦਵਾਂਗੇ। ਤੇ ਤੁਸੀਂ ਵੀ ਉਹ ਚੀਜ਼ ਪੱਕੀ ਸਾਰੇ ਜਣੇ ਕਰਵਾ ਲਿਓ, ਠੀਕ ਆ ਜੀ। ਮੈਂ ਚੁੰਨੀ ਚੱਕੀ, ਉਹ ਤਾਂ ਦੀ ਨੇ ਦੁਪੱਟਾ ਲੈ ਲਿਆ, ਮੈਂ ਵੀ ਦੁਪੱਟਾ ਲੈ ਹੀ ਲੈਣਾ ਸੀਗਾ ਨਾ ਉਦਾਂ।
ਤੂੰ ਲੈ ਲਾ, ਮੇਰਾ ਦਵਾਂ?
ਇਦਾਂ ਦਾ ਹੈਗਾ ਪਿੰਕ ਜਿਹਾ?
ਪਿੰਕ ਜਿਹਾ ਨਹੀਂ ਹੈਗਾ।
ਹਾਂ।
ਗੂੜਾ ਆ। ਆਹ ਲੈ ਲੈ, ਪਿੰਕ ਤਾਂ ਆਹ ਹੀ ਆ।
ਚਲੋ ਦੇਖ ਲੈਨੇ ਆ। ਤੇ ਅੱਜ ਆਪਾਂ ਜਿਹੜੀ KYC ਕਰਾਉਣੀ ਆ, ਸਿਲੰਡਰਾਂ ਦੀ ਕਰਾਉਣੀ ਹੈ ਨਾ?
ਸਿਲੰਡਰਾਂ ਦੀ ਕਹਿੰਦੇ 1 ਤਰੀਕ ਤੋਂ ਸਿਲੰਡਰ ਨਹੀਂ ਭਰਿਆ ਕਰਨਾ, ਫਿਰ ਕਨੈਕਸ਼ਨ ਕੱਟ ਹੋ ਜਾਣੇ ਆ।
ਹਾਂਜੀ, ਤੇ ਮੈਂ ਕਿਹਾ ਅਗਲਾ ਜਿਹੜਾ ਪ੍ਰੋਸੈਸ ਹੈ ਤੁਹਾਨੂੰ ਆਪਾਂ ਉੱਥੇ ਜਾ ਕੇ ਜੋ ਵੀ ਹੈ ਨਾ ਸਾਨੂੰ ਪਤਾ ਲੱਗਾ ਵੀ ਕਿੱਦਾਂ ਕਿੱਦਾਂ ਹੈਗਾ, ਉਹ ਤੁਹਾਨੂੰ ਆਪਾਂ ਘਰ ਆ ਕੇ ਦੱਸਾਂਗੇ, ਹੈ ਨਾ, ਵੀ ਜੋ ਵੀ ਉੱਥੇ ਹੋਇਆ ਤੇ ਉਹ ਤੁਹਾਡੇ ਨਾਲ ਘਰ ਆ ਕੇ ਆਪਾਂ ਜਾਣਕਾਰੀ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਪਹਿਲਾਂ ਚੱਲੀਏ ਉੱਥੇ ਦਫ਼ਤਰ।
ਦਫ਼ਤਰ।
ਚਲੋ ਠੀਕ ਆ, ਜਾਓ। ਲਓ ਜੀ, ਆਪਾਂ ਪਹਿਲਾਂ ਬੈਂਕ 'ਚ ਜਿਹੜੀ KYC ਕਰਾਉਣੀ ਸੀ ਉਹ ਕਰਵਾ ਲਈ ਆ। ਤੇ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਤੁਸੀਂ ਨਾਲ ਲੈ ਕੇ ਤੇ ਪਹਿਲਾਂ ਬੈਂਕ 'ਚ KYC ਕਰਾ ਲਓ ਤੇ ਉਸ ਤੋਂ ਬਾਅਦ 'ਚ ਤੁਸੀਂ ਸਿਲੰਡਰਾਂ ਦੀ ਕਰਾਉਣੀ ਆ, ਠੀਕ ਆ ਜੀ। ਹੁਣ ਆਪਾਂ ਚੱਲੇ ਸਿਲੰਡਰਾਂ ਵਾਲੇ ਦਫ਼ਤਰ 'ਚ ਤੇ ਉੱਥੇ ਜਾ ਕੇ ਦੇਖਦੇ ਆ ਵੀ ਕੀ ਪ੍ਰੋਸੈਸ ਆ ਤੇ ਫਿਰ ਤੁਹਾਨੂੰ ਦੱਸਦੇ ਆ।
ਲਓ ਜੀ, KYC ਆਪਾਂ ਕਰਵਾ ਲਈ ਆ, ਪਰ ਮੇਰੀ ਕਾਪੀ ਦੀ ਨਹੀਂ ਹੋਈ, ਦੀਦੀ ਦੀ ਕਾਪੀ ਦੀ ਹੋ ਗਈ ਆ, ਕਿਉਂਕਿ ਉਹ ਜਿਹੜੀ ਕਾਪੀ ਇਹਨਾਂ ਦੇ ਨਾਂ ਸੀਗੀ ਹਨਾ ਸਿਲੰਡਰਾਂ ਦੀ, ਤੇ ਜਿਹੜੀ ਆਪਣੀ ਸਾਡੇ ਸਿਲੰਡਰਾਂ ਦੀ ਕਾਪੀ ਉਹ ਹੈਗੀ ਢਿੱਲੋਂ ਸਾਹਿਬ ਦੇ ਨਾਂ ਤੇ, ਤੇ ਉਹ ਕਹਿੰਦੇ ਵੀ ਉਹਨਾਂ ਨੂੰ ਹੀ ਆਉਣਾ ਪੈਣਾ, ਇਦਾਂ ਹੋਰ ਨਹੀਂ ਕੋਈ ਕਰਵਾ ਸਕਦਾ। ਤੇ ਜੇ ਆਪਾਂ ਮਤਲਬ ਕਿ ਆਪਣੇ ਨਾਂ ਵੀ ਕਰਾਉਣੀ ਹੋਵੇ ਤਾਂ ਵੀ ਨਹੀਂ ਹੋ ਸਕਦੀ। ਤੇ ਇੱਕ ਉਹਨਾਂ ਨੇ ਹੋਰ ਕਿਹੜੀ ਚੀਜ਼ ਕਹੀ ਸੀਗੀ ਵੀ ਹਾਂਜੀ, ਜੇ ਆਪਣਾ ਖਾਤਾ ਨੰਬਰ ਵੀ ਨਾਲ ਅਟੈਚ ਕਰਾਉਣਾ ਤੇ ਉਹ ਵੀ ਨਹੀਂ ਨਾਲ ਹੋ ਸਕਦਾ। ਜਿਹਦੇ ਨਾਮ ਮਤਲਬ ਕਿ ਪਹਿਲਾਂ ਕਾਪੀ ਬਣ ਗਈ ਆ, ਸਾਰਾ ਕੁਝ ਉਹਦੇ ਨਾਮ ਤੇ ਹੀ ਹੋਣਾ ਆ। ਤੇ ਜਿਨ੍ਹਾਂ ਨੇ ਹਲੇ ਤੱਕ KYC ਨਹੀਂ ਕਰਾਈ ਤਾਂ ਉਹ ਆ ਕੇ ਕਰਾ ਜਾਣ। ਤੇ ਇਹ ਜ਼ਰੂਰੀ ਆ ਹਨਾ ਦੀ?
ਜ਼ਰੂਰੀ ਆ।
ਜ਼ਰੂਰੀ ਆ। ਤੇ 1 june ਤੋਂ ਪਹਿਲਾਂ ਪਹਿਲਾਂ, 2 ਦਿਨ ਆ ਤੁਹਾਡੇ ਕੋਲ। ਅੱਜ ਦਾ ਆਪਾਂ ਇਹ ਵਲੌਗ ਅਪਲੋਡ ਕਰ ਦੇਣਾ ਤੇ ਤੁਸੀਂ ਸਾਰੇ ਜਾਣੇ ਆ ਕੇ ਕਰਵਾ ਲਿਓ, ਠੀਕ ਆ ਜੀ। ਤੇ ਇਹਦੇ ਲਈ ਸਿਰਫ ਕੁਝ ਨਹੀਂ ਕਰਨਾ, ਆਪਣੀ ਬੈਂਕ ਦੀ ਉਹ ਸੌਰੀ ਆਪਣੀ ਸਿਲੰਡਰ ਵਾਲੀ ਕਾਪੀ ਲੈ ਆਇਓ ਤੇ ਉਹਨਾਂ ਨੇ ਤੁਹਾਡਾ ਫੋਨ ਦੇ ਵਿੱਚ ਹੀ ਸਾਰਾ ਕੁਝ ਸਿਸਟਮ ਆ ਉਹ ਕਰ ਦੇਣਾ ਪੂਰਾ ਤੇ ਚਲੋ ਹੋ ਜਾਣਾ। ਓਕੇ ਜੀ। ਤੇ ਧੁੱਪ ਇੰਨੀ ਜ਼ਿਆਦਾ ਹੈ ਨਾ, ਬਹੁਤ। ਤੇ ਆਪਣਾ ਜਿਹੜੇ ਹੈਗੇ ਮੜਿਆਲਾ ਵਾਲੇ, ਉਹਨਾਂ ਦਾ ਇੱਧਰ ਢਹਿ ਦੇ ਲਾਗੇ ਹੀ ਆ ਆਫਿਸ, ਦਫ਼ਤਰ। ਓਹੋ, ਫਸ ਗਈ, ਫਸ ਗਈ ਸਕੂਟਰੀ। ਓ ਜ਼ੋਰ ਲਾਓ ਜ਼ੋਰ। ਇਹ ਬੈਕ ਕਰੋ, ਬੈਕ ਕਰੋ। ਚਲੋ ਚਲੀਏ। ਆ ਲਓ ਜੀ, ਇੱਧਰ ਮੜਿਆਲਾ ਵਾਲਿਆਂ ਦੇ ਢਹਿ ਲੱਗੇ, HP gas KD service ਵਾਲੇ। ਤੇ ਚਲੀਏ ਆਪਾਂ ਵੀ ਹੁਣ, ਧੁੱਪ 'ਚ ਲੂਹ ਹੁੰਦੇ ਆਏ। ਇੱਥੇ ਰੋਡ ਤੇ ਦੋ ਬੇਲਣੇ, ਇੱਕ ਨਿੰਬੂ ਪਾਣੀ ਵਾਲਾ ਲੱਗਾ ਹੋਇਆ ਆ, ਪਰ ਦੇਖ ਲਓ ਉੱਧਰ ਕੋਈ ਗਾਹਕ ਨਹੀਂ ਹੈਗਾ ਤੇ ਇੱਧਰਲੀ ਰੇੜੀ ਤੇ ਬਹੁਤ ਗਾਹਕ ਹੁੰਦੇ ਆ। ਕਿਸਮਤ ਇਹਨੂੰ ਕਹਿੰਦੇ, ਕਿਸਮਤ। ਕਿਸਮਤ ਦੇਖ ਲਓ, ਜਿੱਥੇ ਰੁਕਣਾ ਬੰਦੇ ਨੇ ਉੱਥੇ, ਜਿੱਥੇ ਖਾਣਾ ਪੀਣਾ ਦਾਣਾ ਪਾਣੀ ਲਿਖਿਆ ਹੁੰਦਾ ਬੰਦੇ ਦਾ, ਉੱਥੇ ਹੀ ਖਾਣਾ ਪੀਣਾ ਹਨਾ। ਲਓ ਜੀ, ਆਪਾਂ KYC ਕਰਾ ਆਂਦੀ ਆ ਤੇ ਜਿਹਨਾਂ ਨੂੰ ਨਹੀਂ ਪਤਾ ਹੈਗਾ ਉਹ 1 june ਤੱਕ ਪਹਿਲਾਂ ਪਹਿਲਾਂ ਕਰਾ ਲੈਣ। ਤੁਹਾਡੇ ਕੋਲ 2 ਦਿਨ ਆ ਤੇ ਅੱਜ ਦਾ ਆਪਣਾ ਜਿਹੜੀ ਹੈਗੀ ਆ 30 ਮਈ ਦਾ ਆਪਣਾ ਇਹ ਵਲੌਗ ਅਪਲੋਡ ਹੋ ਜਾਣਾ ਸ਼ਾਮ ਨੂੰ 7:30 ਵਜੇ। ਤੇ ਸਾਰੇ ਜਾਣੇ 2 ਦਿਨਾਂ ਦੇ ਵਿੱਚ KYC ਜ਼ਰੂਰ ਕਰਾ ਲਓ। ਤੇ ਜਿਨ੍ਹਾਂ ਦੀਆਂ ਕਾਪੀਆਂ ਬੈਂਕ ਦੀਆਂ ਆ, ਜਿਨ੍ਹਾਂ ਨੇ ਆਪਣਾ ਆਧਾਰ ਕਾਰਡ, ਪੈਨ ਕਾਰਡ ਨਹੀਂ ਲਿੰਕ ਹੋਇਆ, ਉਹ ਇੱਕ ਵਾਰੀ ਦੁਬਾਰਾ ਅਪਡੇਟ ਕਰਾ ਲੈਣ, ਰੀਨਿਊ ਕਰਾ ਲੈਣ। ਤੇ ਉਹ ਉਸ ਤੋਂ ਬਾਅਦ 'ਚ ਜੀ ਆਪਣੀ ਸਿਲੰਡਰਾਂ ਦੀ ਜਿਹੜੀ ਕਾਪੀ ਨਾਲ ਲੈ ਕੇ ਆਪਣੇ ਜਿਹੜੇ ਜਿੱਥੇ ਵੀ ਤੁਹਾਡਾ ਕੋਈ ਜਿਸ ਏਰੀਏ ਦੇ ਵੀ ਆ ਤੁਸੀਂ, ਆਪਣੇ ਉੱਥੇ ਆਫਿਸ ਜਾਵੋ ਸਿਲੰਡਰਾਂ ਵਾਲੇ ਤੇ ਉੱਥੇ ਉਹਨਾਂ ਨੂੰ ਕਹੋ ਵੀ KYC ਕਰਨੀ ਆ। ਤੇ ਇੱਕ ਸਿਰਫ ਤੁਹਾਡੀ ਸਿਲੰਡਰਾਂ ਵਾਲੀ ਕਾਪੀ ਤੁਹਾਨੂੰ ਚਾਹੀਦੀ ਆ ਤੇ ਉਹਨਾਂ ਨੇ ਫੋਨ ਦੇ ਵਿੱਚ ਹੀ ਸਾਰਾ ਕੁਝ ਕਰ ਦੇਣਾ ਆ। ਤੇ ਇੱਕ ਤੁਹਾਡੀ ਮੈਨੂੰ ਲੱਗਦਾ ਫੋਟੋ ਖਿੱਚ ਹੁੰਦੀ ਆ, ਹੋਰ ਕੁਝ ਖਾਸ ਨਹੀਂ ਏਡਾ ਹੈਗਾ। ਤੇ ਬਾਕੀ ਇਹ ਜ਼ਰੂਰ ਕਰਾ ਲਓ, ਪਤਾ ਨਹੀਂ ਕਹਿੰਦੇ ਅੱਗੇ ਸ਼ਾਇਦ ਕੋਈ ਵੀ ਪ੍ਰੋਬਲਮ ਆ ਸਕਦੀ ਆ। ਸਾਰੇ ਜਣੇ ਇਹ ਕੰਮ ਜ਼ਰੂਰ ਕਰਾਇਓ ਤੇ ਗਰਮੀ ਤੋਂ ਬਚ ਕੇ ਰਹੋ। ਤੇ ਇੰਨੀ ਜ਼ਿਆਦਾ ਗਰਮੀ ਆ ਹਨਾ ਵੀ ਪੁੱਛੋ ਨਾ, ਵੀ ਬਾਹਰ ਐਦਾਂ ਲੱਗਦਾ ਵੀ ਪਤਾ ਨਹੀਂ ਜਿੱਦਾਂ ਕੋਈ ਲੋਹਾ, ਇੰਨੀ ਗਰਮੀ, ਗਰਮ ਚੀਜ਼ ਤੁਹਾਡੀ ਸਕਿਨ ਨੂੰ ਨਾ ਟੱਚ ਕਰਦੀ ਪਈ ਆ, ਵੀ ਲੂੰਦੀ ਪਈ ਆ, ਜਲਨ ਹੁੰਦੀ ਪਈ ਆ, ਤੇ ਉਹ ਚੀਜ਼ ਐਦਾਂ ਲੱਗਦੀ ਆ। ਠੀਕ ਆ ਜੀ, ਤੇ ਹੁਣ ਇਹ ਸਾਰੇ ਜਣੇ ਕੰਮ ਜ਼ਰੂਰ ਕਰਾ ਲਿਓ। 2 ਦਿਨ ਦਾ ਟਾਈਮ ਹੈ ਤੁਹਾਡੇ ਕੋਲ ਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਆ ਵੀ ਕਿੱਦਾਂ ਕਿੱਦਾਂ ਹੋਣਾ ਆ।
ਤੇ ਚਲੋ ਜੀ, ਹੁਣ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਜਾਣਕਾਰੀ ਵਧੀਆ ਲੱਗੇ ਤਾਂ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਰਹਿਣ ਦੋ ਇੱਥੇ ਹੁਣ। ਦੇਖ ਤੇ ਦੇਖ, ਮੰਮੀ ਦੇਖ ਲਓ, ਡਿੱਗਣਾ ਫਸ ਕੇ। ਇਹ ਐਦਾਂ ਮੰਮੀ ਪੰਗੇ ਲੈਂਦੀ, ਫੇਰ ਡਿੱਗਦੀ ਆ। ਦੇਖ ਤਾਂ, ਆ ਲੈ, ਮੰਮੀ ਤਾਂ ਕੁੜਮਾਂ ਤੋਂ ਆਈ ਹੋਆ ਵੱਛੀ। ਇੱਧਰ ਕੰਮ ਕਰ ਦਿੱਤਾ ਅੱਜ, ਸਾਰਾ ਦੁੱਧ ਡੁੱਲ ਗਿਆ ਆ, ਜਿੰਨੀ ਬਾਲਟੀ ਭਰੀ ਹੋਏਗੀ। ਇਹ ਆ ਲੈ, ਇਹ ਕੁੜਮਾਂ ਤੋਂ ਆਈ ਆ ਨਾ, ਤਾਂ ਕਰਕੇ ਐਦਾਂ ਕਰਦੀ, ਤੰਗ ਕਰਦੀ ਤੁਹਾਨੂੰ। ਹੋਰ ਵਿੱਚ ਆ ਕੇ ਵੱਜੀ ਉਧਰ, ਗਾਂ ਨੇ ਲੱਤ ਮਾਰ ਦਿੱਤੀ, ਸਾਰਾ ਦੁੱਧ ਡੁੱਲ ਗਿਆ।
ਉਹ ਕਹਿੰਦੀ ਹੈ ਚੁੰਘਣ ਆਉਂਦੀ ਆ ਪਿੱਛੇ।
ਆ ਇਹਨੂੰ ਅਲੱਗ ਜਾਂ ਤਾਂ ਉਹ ਉੱਥੇ ਕੁ ਬੰਨੇ, ਉਹ ਡੇਕ ਦੇ ਨਾਲ। दूध नहीं मिलेगा आज। ਨੱਠ ਗਿਆ। ਆਹੋ, ਉੱਥੇ ਦੂਰ ਬੰਨ੍ਹਣੀ ਚਾਹੀਦੀ ਸੀਗੀ। ਚੱਲ ਹੁਣ ਤਾਂ ਹੋ ਗਿਆ ਜੋ ਹੋਣਾ ਸੀਗਾ। ਕਿੰਨਾ ਦੁੱਧ। ਚਲੋ ਕੋਈ ਨਹੀਂ, ਅੱਜ ਆਪ ਨੂੰ ਵੀ ਮੁੱਲ ਲੈਣਾ ਪੈਣਾ, ਬੰਨ੍ਹ ਵਾਲਿਆਂ ਨੂੰ ਕਹਿਣਾ ਜਾ ਕੇ ਅੱਡੇ ਤੋਂ ਲੈ ਆਵੋ।
ਪਾਣੀ ਡੋਲ੍ਹ ਦੇ ਉੱਤੇ। ਕੀ ਕਰਨਾ? ਮੈਂ ਕਹਿਣਾ ਹੀ ਫਿਰਦੀ ਵੀ ਫਿਰ ਚੱਕ ਲਾ, ਫੇਰ ਨਾ ਪਏ ਹੋ ਜਾਣ।
ਇਹ ਆ ਗਈ ਨਾ ਮੇਰੇ ਵੱਲ ਨੂੰ, ਨਾ ਆਉਂਦੀ ਫੇਰ ਤਾਂ ਇਹਨੇ ਖੜੀ ਰਹਿਣਾ ਹੈਗਾ। ਤੇਰੇ ਪੈਣੀਆਂ ਆ ਤੇਰੇ, ਦੇਖੀਂ ਮੰਮੀ ਨੇ ਕਿੱਦਾਂ ਭੰਨਣੀ ਫੇਰ। ਫੇਰ ਨਹੀਂ ਲਿਹਾਜ਼ ਕਰਨਾ ਤੂੰ ਕਿੱਥੋਂ ਆਈ ਆ। ਆਹੋ, ਫੇਰ ਨਹੀਂ ਆਈ ਸੋਚਣਾ। ਫੇਰ ਨਹੀਂ ਆਈ ਸੋਚਣਾ ਇਹ ਕਿੱਥੋਂ ਆਈ। ਆਹੋ, ਹੋਰ ਗੱਲ ਚੱਕਣੇ ਨੂੰ।
ਗੱਲ ਚੱਕਣੇ ਨੂੰ। ਦੇਖੀ ਉਹ ਵੀ
ਆਹੋ, ਦੁੱਧ ਉਹ ਹੈ ਹੀ ਨਹੀਂ ਵਿੱਚ, ਸਾਰਾ ਹੀ ਤਾਂ ਡੁੱਲ ਗਿਆ ਰਾਤ ਤਾਂ। ਵਿੱਚ ਉਹ ਖੁਰ ਉਹ ਪੈਰ ਰੱਖ ਦਿੱਤਾ। ਹੁਣ ਕੀ ਪਾਉਣਾ ਫੇਰ, ਵਿੱਚੋਂ ਮੁਸ਼ਕ ਆਉਣਾ ਗੋਹੇ ਦਾ। ਉਹਨੂੰ ਕੁੱਤੇ ਨੂੰ ਪਿਲਾ ਦੇਵਾਂਗੇ ਜਾਂ ਇਹਨੂੰ ਪਿਲਾ ਦਿੰਨੇ ਆ ਫੇਰ। ਇਹਨੂੰ ਪਿਲਾ ਦਈਏ ਵੱਛੀ ਨੂੰ ਹੀ। ਇਹਨੇ ਫੇਰ ਗਿੱਝ ਜਾਣਾ ਹਨਾ। ਹਾਂ, ਆਹੋ, ਰਹਿਣ ਦੋ ਫੇਰ, ਕੁੱਤੇ ਨੂੰ ਪਿਲਾ ਦਿੰਨੇ ਆ। ਆਹੋ, ਐਵੇਂ ਉੱਥੇ ਲਾਗੇ। ਮੈਂ ਉਦਣ ਕਿਹਾ ਸੀ, ਮੈਂ ਕਿਹਾ ਛੋਟੀ ਖੁਰਲੀ 'ਚ ਪੱਠੇ ਇਹਨੂੰ ਪਾ ਦਿਆ ਕਰੋ। ਇਹ ਮੰਨਦੇ ਨਹੀਂ ਗੱਲ।
ਮੰਨਦੇ ਨਹੀਂ, ਮੈਂ ਬਰਾਬਰ ਬੰਨ੍ਹਦੇ ਜੀ।
ਆਹੋ। ਮੈਨੂੰ ਤਾਂ ਹੁੰਦਾ, ਮੈਂ ਕਿਹਾ ਮੈਨੂੰ ਕਿਤੇ ਖਿੱਚ ਕੇ ਨਾ ਲੈ ਜਾਵੇ ਹੋਰ, ਮੇਰੇ ਤੋਂ ਖਿੱਚ ਧੂ ਵੀ ਨਹੀਂ ਹੋਣੀ।
ਖਿੱਚ ਕੇ ਕਿੱਥੇ ਲੈ ਜਾਣੀ?
ਇੰਨਾ ਜ਼ੋਰ ਮੇਰੇ 'ਚ ਕਿੱਥੇ, ਵੱਛੇ ਵੱਛੀਆਂ 'ਚ ਜ਼ਿਆਦਾ ਹੁੰਦਾ ਆ। ਇਹ 'ਚ ਬਹੁਤ ਆ, ਮੇਰੇ ਤੋਂ ਤਾਂ ਆਹ ਨਹੀਂ ਫੜ ਹੁੰਦਾ।
ਇਹਨੂੰ ਕਿਹਾ ਤਾਂ ਵੀ ਛੱਡਿਆ।
ਆਹੋ। ਆਖੇ ਨਹੀਂ ਲੱਗਦੇ ਇਹ।
ਪਤਾ ਲੱਗਣਾ ਨੀ।
ਛੋਟੂ ਨੂੰ ਕਹਾ ਨੇਰੇ ਨੇਰੇ ਛੱਡਿਆ ਵਾ ਜਾ ਕੇ ਉੱਥੇ।
ਚਲੋ।
ਨਹੀਂ, ਚੂਹ ਤਾਂ ਲਈ ਸੀਗੀ।
ਚੋ ਲਈ ਹੈਗੀ ਸਾਰੀ ਮੈਂ, ਡੋਕਾ ਹੀ ਰਹਿ ਗਿਆ ਹੈਗਾ।
ਫਿਰਦੀ ਵੀ ਉੱਠ ਦੀ। ਏਦਾਂ ਰਹੀ ਪਿੱਛੇ ਨੂੰ ਐਸੀ।
ਚਲੋ ਕੋਈ ਨਹੀਂ, ਕਰਮਾਂ ਚ ਨਹੀਂ ਸੀਗਾ ਅੱਜ, ਇਹੀ ਕਹਿ ਸਕਦੇ।
ਗਾਂ ਨਾਲੇ ਉਹ ਤੇ ਬੱਚੀ ਵਾਲਾ ਥਾਂ ਬੰਨਿਆ ਕਰ, ਉਹ ਉੱਚਾ ਨਹੀਂ ਹੁੰਦਾ। ਇੱਥੇ।
ਇਹੀ ਉਲਟ ਬੰਨਦੇ ਆ।
ਨਹੀਂ ਨਹੀਂ, ਉਹ ਤਾਂ ਬੰਨਿਆ।
ਚਲੋ ਚਲੀਏ ਘਰ ਨੂੰ, ਤੇ ਨੁਕਸਾਨ ਤਾਂ ਅੱਜ ਹੋ ਹੀ ਗਿਆ ਜਿਹੜਾ ਹੋਣਾ ਸੀਗਾ, ਤੇ ਹੁਣ ਦੇਖਦੇ ਬਾਕੀ ਦੁੱਧ ਦੁੱਧ ਲਿਆਉਣੇ।
ਜੀ ਡੰਡਾ ਲੈ ਕੇ ਹੁਣ ਮਾਰੇ ਮਾਰੇ।
ਆਹੋ, ਮੰਮੀ ਮੰਮੀ ਬੈਠੇ ਹੁਣ।
ਚਲੋ ਹੁਣ।
ਚਲੋ ਬੀਬੀ ਜੀ ਘਰ ਨੂੰ।
ਉੱਠੋ ਹੁਣ।
ਉੱਠ ਜਾਓ।
ਚਲੋ, ਇਹ ਨਹੀਂ ਲੱਭਣਾ ਸਵੇਰ ਨੂੰ ਸਾਨੂੰ।
ਦਹੀਂ ਹੈਗਾ ਕੋਈ ਦੀ, ਸੋ ਦੇਖ ਲਵਾਂਗੇ।
ਹੈਗਾ ਬੇਹਾ ਉਹ।
ਬੇਹਾ ਹੀ ਖਾ ਲਵਾਂਗੇ, ਕੋਈ ਗੱਲ ਨਹੀਂ ਜੇ ਇੱਕ ਦਿਨ ਨਾ ਮਿਲਿਆ।
ਕੱਲ ਰੇਸ਼ਾ ਹੀ ਹੋ ਜਾਂਦੀ ਕੰਮ।
ਆਹੋ, ਚਲੋ ਕੋਈ ਗੱਲ ਨਹੀਂ, ਬੰਨਾਂ ਵਾਲਿਆਂ ਦਾ ਔਖਾ ਹੁੰਦਾ, ਆਪਣਾ ਤਾਂ ਚਲੋ ਬੰਦਾ ਸਾਰ ਲੈਂਦਾ ਆ, ਬੰਨਾਂ ਵਾਲਿਆਂ ਦਾ ਹੀ ਥੋੜਾ ਹੁੰਦਾ ਆ ਵੀ ਉਹਨਾਂ ਨੂੰ ਕਹਿਣਾ ਪੈਣਾ ਲੈ ਆਵੋ।
ਆ ਡੋਲ ਦੇ ਪਾਣੀ ਚੱਕ ਕੇ।
ਠੀਕ ਆ ਜੀ। ਲਓ ਜੀ, ਅੱਜ ਦੁੱਧ ਦਾ ਤਾਂ ਹੋ ਗਿਆ ਕੰਮ, ਤੇ ਕੰਮ ਆਪਾਂ ਨੂੰ ਹੁਣ ਕੁਛ ਨਹੀਂ, ਸਿਰਫ ਆਪਾਂ ਹੁਣ ਬਣਾਉਣਾ ਰੋਟੀ ਪਾਣੀ। ਤੇ ਜਿਹੜਾ ਦੁੱਧ ਦਾ ਕੰਮ ਆ ਉਹ ਤਾਂ ਚਲੋ ਪਹਿਲਾਂ ਹੀ ਗਾਂ ਨੇ ਨਿਬੇੜ ਦਿੱਤਾ ਆ ਨਾ, ਉਹ ਤਾਂ ਹੈ ਹੀ ਨਹੀਂ ਉਹ। ਤੇ ਹੁਣ ਜਿਹੜਾ ਬਚਦਾ ਦੁੱਧ ਆ ਥੋੜਾ ਜਿਹਾ, ਪਤਾ ਨਹੀਂ ਦਿਖਣਾ ਕਿ ਨਹੀਂ, ਤੇ ਇਹ ਚ ਸਾਰਾ ਹੁਣ ਗੋਹਾ ਹੀ ਗੋਹਾ ਆ। ਦੁੱਧ ਤਾਂ ਅੱਧਾ 1.5 ਕਿਲੋ ਬਚਾ ਲਿਆ ਹੈਗਾ ਮੈਂ, ਪਰ ਇਹਦੇ ਵਿੱਚ ਲੱਤ ਰੱਖਣ ਕਰਕੇ ਸਾਰਾ ਖਰਾਬ ਹੋ ਗਿਆ। ਤੇ ਇਹ ਆਪਾਂ ਹੁਣ ਪੁਣ ਕੇ ਤਾਂ ਕੁੱਤੇ ਨੂੰ ਪਿਲਾ ਦਿੰਦੇ ਆ, ਜੇ ਪੀ ਲੂਗਾ ਤਾਂ, ਨਹੀਂ ਤਾਂ ਫਿਰ ਦੇਖੀ ਜਾਊ, ਬਾਹਰ ਪਸ਼ੂਆਂ ਨੂੰ ਪਾ ਦਿੰਦੇ ਆ, ਇਦਾਂ ਹੀ ਹੋ ਸਕਦੀ ਆ ਹਨਾ। ਤੇ ਚਲੋ ਕਰ ਲਈਏ ਕੰਮ ਕਾਰ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਬਾਹਰ ਬੱਦਲ ਵੀ ਹੁੰਦਾ ਪਿਆ ਦਾ। ਰਾਤੀ ਕਿਤੇ ਇੰਨਾ ਹਨੇਰ ਖਾਨਾ ਸੀ, ਇੰਨਾ ਜ਼ਿਆਦਾ ਤੂਫਾਨ ਸੀਗਾ ਨਾ ਇੱਕ ਹਿਸਾਬ ਦਾ। ਤੇ ਸਵੇਰੇ ਇੰਨੀ ਮਿੱਟੀ ਘੱਟੀ ਹੈ, ਮਿੱਟੀ ਘੱਟਾ, ਅੱਜ ਦਿਮਾਗ ਘੁੰਮਿਆ, ਗਰਮੀ ਲੱਗੀ ਹੋਆ। ਤੇ ਇੰਨਾ ਜ਼ਿਆਦਾ ਮਿੱਟੀ ਘੱਟਾ ਹੈਗਾ, ਤੂੜੀ ਸਵਾਹ ਰੇਤਾ ਇੰਨੀ ਉੱਡ ਉੱਡ ਕੇ ਅੰਦਰਾਂ ਨੂੰ ਆਈ ਨਾ। ਸਵੇਰੇ ਮੈਂ ਝਾੜੂ ਫੇਰਦੀ ਥੱਕ ਗਈ ਤੇ ਹੁਣ ਫੇਰ ਉਹੀ ਹਾਲ ਆ। ਬਾਹਰ ਬੱਦਲ ਕਿੰਨਾ ਹੀ ਹੋਇਆ, ਹਨੇਰ ਜਿਹਾ ਚੜਿਆ, ਲੱਗਦਾ ਵੀ ਜਿੱਦਾਂ ਹਨੇਰੀ ਦੁਬਾਰਾ ਹੋਣੀ ਹੁੰਦੀ ਆ ਫਿਰ। ਤੇ ਫਟਾਫਟ ਮੀਂਹ ਤੋਂ, ਹਨੇਰੀ ਤੋਂ ਪਹਿਲਾਂ ਪਹਿਲਾਂ ਕਰ ਲਈਏ ਕੰਮ। ਮੀਂਹ ਦਾ ਤਾਂ ਪਤਾ ਨਹੀਂ ਚਲੋ ਆਉਣਾ ਕਿ ਨਹੀਂ ਆਉਣਾ, ਹਨੇਰੀ ਜ਼ਿਆਦਾ ਆ ਜਾਂਦੀ ਹੁੰਦੀ ਆ, ਤੇ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਰੋਟੀ ਪਾਣੀ ਬਣਾ ਲਈਏ ਹਨਾ। ਠੀਕ ਆ ਜੀ। ਤੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੇ ਜਦੋਂ ਕਮੈਂਟ ਕਰਦੇ ਹੁੰਦੇ ਆ ਤੇ ਆਪਣੇ ਏਰੀਆ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ, ਠੀਕ ਆ ਜੀ। ਤੇ ਹੁਣ ਮੈਂ ਕੰਮ ਕਰ ਲਵਾਂ।
ਆਈ ਆ ਵਿੱਚ।
ਇਹ ਬੋਰਨਵੀਟਾ।
ਦੱਸ।
ਇਹ ਅੱਜ ਤੁਹਾਨੂੰ ਇਹ ਦੁੱਧ ਪਿਲਾਉਣਾ ਸਪੈਸ਼ਲ, ਬਹੁਤ ਵਧੀਆ ਦੁੱਧ ਆ ਇਹ। ਹਾਏ, ਮੈਨੂੰ ਲੱਗਦਾ 1.5-2 ਕਿਲੋ ਦੁੱਧ ਹੋਣਾ ਆ।
ਇਹ ਬੋਰਨਵੀਟੇ ਵਾਲਾ ਦੁੱਧ ਆ, ਨਾਲੇ ਦੇਖਿਓ ਪੀ ਕੇ ਕਿੰਨੀ ਤਾਕਤ ਹੁੰਦੀ। ਇਹਨੂੰ ਡੋਲ ਦਿੰਨੇ ਆ ਬਾਹਰ ਹਨਾ, ਕੀ ਕਰਨਾ ਰੱਖ ਕੇ। ਨਿਮਰ ਪੀਣਾ? ਪੀ ਲਾ। ਬੋਰਨਵੀਟੇ ਵਾਲਾ ਅੱਧਾ ਹੀ ਮੰਗਦਾ ਰਹਿੰਦਾ, ਮੈਂ ਬੋਰਨਵੀਟੇ ਵਾਲਾ ਦੁੱਧ ਪੀਣਾ। ਸਾਰੀਆਂ ਗਰਮੀਆਂ ਤੋਂ ਹੀ ਆਹੀ ਕੰਮ ਕਰਨਾ ਹੁਣ। ਤਰਪਾਲ ਹੀ ਨਹੀਂ ਸੈੱਟ ਹੋਣੀ ਤੁਹਾਡੇ ਤੋਂ। ਕਦੀ ਉੱਧਰੋਂ ਖੋਲ ਕੇ ਉੱਧਰ ਬੰਨ੍ਹ ਦਿੱਤੀ, ਉੱਧਰੋਂ ਖੋਲ ਕੇ ਉੱਧਰ ਬੰਨ੍ਹ ਦਿੱਤੀ। ਜਿੱਦਾਂ ਸੂਰਜ ਨਹੀਂ ਘੁੰਮਦਾ ਹੁੰਦਾ, ਇਹਨਾਂ ਦੀ ਤਰਪਾਲ ਦੇਖੀ ਇੱਦਾਂ ਇੱਦਾਂ ਘੁੰਮਣੀ। ਜਿੱਧਰ ਜਿੱਧਰ ਨੂੰ ਸੂਰਜ ਨੇ ਪੈਣਾ, ਇਹਨਾਂ ਨੇ ਉੱਧਰ ਉੱਧਰ ਨੂੰ ਤਰਪਾਲ ਕਰੀ ਜਾਇਆ ਕਰਨੀ ਆ। ਨਵੀਂ ਲਿਆਂਦੀ, ਪੈਸੇ ਤਾਜ਼ੇ ਖਰਚੇ ਆ ਹੁਣ। ਹੁਣ ਆਹ ਵਿਚਾਰੀ ਕਿਤੇ ਪਾਸੇ ਸੈੱਟ ਤਾਂ ਕਰਨੀ ਆ। ਲਾਉਣੀ ਇਹ ਟੀਨਾਂ ਦੇ ਉੱਤੇ। ਟੀਨਾਂ ਸਾਡੀਆਂ ਤਪਣ ਨਾ। ਲਓ ਜੀ। ਉੱਦਾਂ ਸਾਰੀ ਰਾਤ ਲਾਈਟ ਜਗਦੀ ਰੱਖਣੀ ਆ, ਜਦੋਂ ਕੰਮ ਕਰਨਾ ਤਾਂ ਉਸਲੇ ਹਨੇਰਾ। ਲਾਈਟ ਜਗਾਓ ਹਾਂ ਬਰਾਂਡੇ ਦੀ ਵੀ। ਮੈਂ ਹੀ ਜਗਾ ਕੇ ਆਉਣੀ ਆ। ਕੀ ਫੜਾਂ? ਮੈਂ ਜਗਾਉਣੀ ਆ। ਥੱਪੜ ਮਾਰ ਕੇ ਜਗਦੀ ਇਹ।
ਹਾਂ ਤੇ ਹੋ ਜਾਣੀ, ਮੈਂ ਕਹਿੰਦਾ ਬੰਨ੍ਹ ਕੇ ਜਦੋਂ ਇੱਧਰੋਂ ਬੰਨ੍ਹਣੀ ਆ, ਚੱਕ ਹੋ ਜਾਣੀ ਆ।
ਤੂੰ ਖੜਾ ਦੇਖੀ ਜਾਂਦਾ ਆ, ਨਾਲ ਕਰਾ ਦੇ। ਦੇਖਣ ਵਾਲਿਆਂ ਚੋਂ ਹੀ ਆ ਤੂੰ। ਏਦਾਂ ਛੋਟੀ ਹੋ ਜਾਣੀ ਫੇਰ।
ਛੋਟੀ ਕਰਨੀ ਆ। 15 18।
ਹੈਂ?
15 18।
15 ਗੁਣਾ 18।
ਉਹ 18 ਵਾਲਾ ਪਾਸਾ।
950।
18 ਵਾਲਾ ਪਾਸਾ ਕਿਹੜਾ ਹੁਣ?
ਚਲੋ ਏਦਾਂ ਏਦਾਂ ਖਿੱਚਣਾ। ਖਿੱਚ ਆ। ਬਸ ਉਧਰਲਾ ਪਾਸਾ 18।
ਆ ਗਿਆ।
ਆ
ਆ ਜਾਣਾ, ਆ ਖੂੰਜਾ ਫੜ।
ਹਾਂ।
ਖਿੱਚ ਕੇ ਲਾ ਜਾਣੀ।
ਲੋਕਾਂ ਦੇ ਕੂਲਰ ਹੁੰਦੇ ਆ, ਵਿੱਚ ਪਾਣੀ ਪਾ ਕੇ, ਜਾਲੀਆਂ ਲਾ ਕੇ ਲੋਕਾਂ ਨੇ ਕੂਲਰ ਚਲਾਏ ਹੁੰਦੇ। ਸਾਡਾ ਕੂਲਰ ਏਦਾਂ ਦਾ ਨਾ, ਨਾ ਵਿੱਚ ਪਾਣੀ ਤੇ ਨਾ ਜਾਲੀ। ਬਿਨਾਂ ਪਾਣੀ ਤੇ ਜਾਲੀ ਤੋਂ ਸਾਡਾ ਕੂਲਰ ਚੱਲਦਾ ਤੇ ਏਸੀ ਜਿੰਨੀ ਹਵਾ ਦਿੰਦਾ ਏ। ਦੇਖ ਲਓ, ਦੇਖਿਆ ਲਾਭ ਏਦਾਂ ਦਾ ਕੂਲਰ ਕਿਤੇ? ਤੁਹਾਡੇ ਵੀ ਆ?
ਚਲਾ ਮਾੜੀ ਜਿਹੀ ਏਸੀ ਦੀ ਹਵਾ ਲਈਏ।
ਰੰਗ ਬਹੁਤ ਕਾਲਾ ਹੋ ਗਿਆ।
ਇੰਨੀ ਠੰਡੀ ਹਵਾ ਮਾਰਦਾ ਨਾ।
ਪਿੱਛੇ ਪਿੱਛੇ ਹੋ ਜਾਓ।
ਕੰਬਲ ਲੈ ਕੇ ਸੌਣਾ ਪੈਂਦਾ ਸਾਨੂੰ, ਰਜਾਈਆਂ ਕੱਢੀਆਂ ਆ ਅਸੀਂ।
ਪਿੱਛੇ ਪਿੱਛੇ ਉਹ ਕਰੰਟ ਮਾਰਦਾ।
ਪਿੱਛੇ ਪਿੱਛੇ ਨਹੀਂ, ਉਹ ਕਹਿੰਦਾ ਵੀ ਕਿਤੇ ਹਵਾ ਚੱਕ ਕੇ ਨਾ ਮਾਰੇ ਤੁਹਾਨੂੰ। ਹਵਾ ਹੀ ਇੰਨੀ ਆ ਕੂਲਰ ਦੀ। ਓ ਮੈਂ ਤਾਂ ਉੜਨੇ ਨੂੰ ਲੱਗ ਪਈ ਕੰਨ ਹੁਣ।